ਭਾਰਤ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਰੇਲਵੇ ਸਟੇਸ਼ਨਾਂ ਦੀ ਨੁਹਾਰ ਜਿਹੜੀ ਹੈ ਉਹ ਬਦਲੀ ਜਾ ਰਹੀ ਹੈਗੀ ਹੈ। ਇਸ ਵਕਤ ਅਸੀਂ ਜਲੰਧਰ ਕੈਂਟ ਦੇ ਵਿੱਚ ਖੜੇ ਹਾਂ, ਜਿਸ ਜਗ੍ਹਾ ਦੇ ਉੱਪਰ ਜਲੰਧਰ ਕੈਂਟ ਦੇ ਰੇਲਵੇ ਸਟੇਸ਼ਨ ਦੀ ਨੁਹਾਰ ਜਿਹੜੀ ਹੈ ਉਹ ਵਰਲਡ ਕਲਾਸ ਲੈਵਲ ਦੇ ਉੱਪਰ ਜਿਹੜੀ ਹੈ ਉਹ ਬਦਲੀ ਜਾ ਰਹੀ ਹੈ। ਰਵਨੀਤ ਬਿੱਟੂ ਹੋਰੀ ਅੱਜ ਜਿਹੜਾ ਹੈਗਾ ਹੈ ਉਹ ਆਣਗੇ ਇਸ ਰੇਲਵੇ ਸਟੇਸ਼ਨ ਦਾ ਇੰਸਪੈਕਸ਼ਨ ਕਰਨ ਦੇ ਲਈ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਜਲੰਧਰ ਕੈਂਟ ਰੇਲਵੇ ਸਟੇਸ਼ਨ ਦਾ ਜਿਹੜਾ ਹੈਗਾ ਹੈ ਉਹ ਮਾਡਲ ਜ਼ਰੂਰ ਦੇਖੋ, ਜਿੱਥੇ ਮਾਡਲ ਨੂੰ ਬੜੇ ਹੀ ਸ਼ਾਨਦਾਰ ਤਰੀਕੇ ਦੇ ਨਾਲ ਜਿਹੜਾ ਹੈ ਉਹ ਤਿਆਰ ਕੀਤਾ ਗਿਆ ਹੈ ਤੇ ਜੋ ਮਾਡਲ ਹੈਗਾ ਹੈ ਇਸ ਤਰੀਕੇ ਦੇ ਨਾਲ ਹੀ ਜਿਹੜਾ ਹੈ ਉਹ ਰੇਲਵੇ ਸਟੇਸ਼ਨ ਨੂੰ ਜਿਹੜਾ ਹੈ ਉਹ ਡਿਵੈਲਪ ਕੀਤਾ ਜਾਵੇਗਾ, ਰੇਲਵੇ ਕੈਂਟ ਨੂੰ ਜਿਹੜਾ ਹੈ ਉਹ ਡਿਵੈਲਪ ਕੀਤਾ ਜਾਵੇਗਾ ਪ੍ਰੋਪਰ ਤਰੀਕੇ ਦੇ ਨਾਲ। ਮੈਂ ਤੁਹਾਨੂੰ ਜ਼ਰੂਰ ਤਸਵੀਰ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਇੱਕ ਵਾਰੀ ਦਿਖਾਵੇ ਕਿ ਇਹ ਤੁਸੀਂ ਤਸਵੀਰ ਦੇਖੋ, ਇਹ ਮੇਨ ਸਟਰਕਚਰ ਜਿਹੜਾ ਹੈਗਾ ਹੈ ਉਹ ਜਲੰਧਰ ਕੈਂਟ ਸਟੇਸ਼ਨ ਦਾ ਹੈਗਾ ਹੈ। ਇਹ ਮੇਨ ਸਟਰਕਚਰ ਹੈ, ਉਸ ਦੇ ਨਾਲ ਹੀ ਜਿਹੜਾ ਹੈਗਾ ਹੈ ਉਹ ਦੂਸਰਾ ਪਾਰਕਿੰਗ ਏਰੀਆ ਜਿਹੜਾ ਹੈਗਾ ਹੈ ਉਹ ਬਣਾਇਆ ਹੋਇਆ। ਹਾਲਾਂਕਿ ਪਹਿਲਾਂ ਇਸ ਜਗ੍ਹਾ ਦੇ ਉੱਪਰ ਪਾਰਕਿੰਗ ਏਰੀਆ ਬਹੁਤ ਘੱਟ ਸੀਗੀ, ਸਪੇਸ ਬਹੁਤ ਘੱਟ ਸੀਗੀ, ਪਰ ਜਿਸ ਤਰੀਕੇ ਦੇ ਨਾਲ ਸਪੇਸ ਦੋਨੋਂ ਸਾਈਡ ਬਣਾਈਆਂ ਹੋਈਆਂ ਨੇ, ਇੱਕ ਸਾਈਡ ਦੂਸਰੀ ਸਾਈਡ ਸਪੇਸ ਬਣਾਇਆ ਹੋਇਆ ਹੈ ਪਾਰਕਿੰਗ ਏਰੀਆ। ਇਹ ਮੇਨ ਸੜਕ ਜਿਹੜੀ ਹੈਗੀ ਹੈ ਉਹ ਤੁਸੀਂ ਜ਼ਰੂਰ ਦੇਖ ਰਹੇ ਹੋਵੋਗੇ। ਅੰਦਰ ਆਉਂਦੇ ਸਾਰ ਗ੍ਰੀਨਰੀ ਦੇ ਲਈ ਜਿਹੜਾ ਹੈ ਉਹ ਇਹ ਪਾਰਕ ਵੀ ਬਣਾਏ ਹੋਏ ਨੇ ਤੇ ਉਸ ਤੋਂ ਨਾਲ ਜਿਸ ਜਗ੍ਹਾ ਦੇ ਉੱਪਰ ਮਾਲਖਾਨਾ ਬਣਾਇਆ ਜਾਵੇਗਾ ਉਹ ਬਣਾਇਆ ਹੋਇਆ ਹੈ ਤੇ ਉਸ ਤੋਂ ਲਹਿਦਾ ਜਿਹੜੀ ਹੈ ਉਹ ਪਿੱਛੇ ਜਿਹੜੀਆਂ ਨੇ ਉਹ ਪ੍ਰੋਪਰ ਤਰੀਕੇ ਦੇ ਨਾਲ ਜਿਹੜੇ ਨੇ ਉਹ ਘਰ ਅਤੇ ਹੋਰ ਚੀਜ਼ਾਂ ਜਿਹੜੀਆਂ ਨੇ ਬਣਾਈਆਂ ਹੋਈਆਂ ਨੇ, ਤਾਂ ਕਿ ਲੋਕ ਜਿਹੜੇ ਆਣ ਇਸ ਜਗ੍ਹਾ ਦੇ ਉੱਪਰ ਤੇ ਆ ਕੇ ਜਿਹੜਾ ਹੈਗਾ ਹੈ ਉਹ ਰੈਸਟ ਕਰ ਸਕਦੇ ਨੇ। ਗੈਸਟ ਹਾਊਸਿਸ ਜਿਹੜੇ ਨੇ ਉਹ ਬਣਾਏ ਹੋਏ ਨੇ। ਅਤੇ ਮੇਨ ਇੱਕ ਜਿਹੜੀ ਅਸੀਂ ਪਹਿਲਾਂ ਗੱਲ ਜਿਹੜੀ ਹੈ ਉਹ ਦੱਸ ਰਹੇ ਸੀ ਕਿ ਪ੍ਰੋਪਰ ਤਰੀਕੇ ਦੇ ਨਾਲ ਇਹ ਜਿਹੜਾ ਹੈਗਾ ਹੈ ਉਹ ਤਿਆਰ ਕੀਤਾ ਗਿਆ ਹੈਗਾ ਹੈ, ਹਰੇਕ ਪੱਖੋਂ ਜਿਹੜਾ ਹੈ ਉਹ ਇਸ ਚੀਜ਼ ਨੂੰ ਅੱਛੀ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ। ਤਾਂ ਇਹ ਤੁਸੀਂ ਲਾਈਨਸ ਜ਼ਰੂਰ ਦੇਖੋ। ਪਹਿਲਾਂ ਜਲੰਧਰ ਕੈਂਟ ਦੇ ਵਿੱਚ ਜਿਹੜਾ ਹੈਗਾ ਉਹ ਸਿਰਫ ਦੋ ਲਾਈਨਾਂ ਸੀਗੀਆਂ, ਜਿਸ ਦੇ ਵਿੱਚ ਟ੍ਰੇਨਾਂ ਜਿਹੜੀਆਂ ਨੇ ਉਹ ਆ ਜਾ ਸਕਦੀਆਂ ਸੀਗੀਆਂ। ਨਾਲ ਹੀ ਹੁਣ ਤੁਸੀਂ ਜੇਕਰ ਤਸਵੀਰ ਦੇਖੋਗੇ ਤੇ ਇਸ ਦੇ ਵਿੱਚ ਜਿਹੜਾ ਹੈਗਾ ਹੈ ਉਹ ਅੱਠ ਲਾਈਨ ਵਾਲੀਆਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਉਹ ਬਣਾਈਆਂ ਹੋਈਆਂ ਨੇ, ਰੂਟ ਅੱਠ ਰੂਟ ਰੂਟ ਦੇ ਲਾਈਨਸ ਜਿਹੜੀਆਂ ਨੇ ਉਹ ਬਣਾਈਆਂ ਹੋਈਆਂ ਨੇ। ਤਾਂ ਇਹ ਤੁਸੀਂ ਜ਼ਰੂਰ ਦੇਖੋ ਜੋ ਕਿ ਮੇਨ ਰੂਟ ਹੈ, ਜਿਸ ਦੇ ਵਿੱਚੋਂ ਜਿਹੜਾ ਹੈਗਾ ਹੈ ਉਹ ਜਿਹੜੇ ਦਿੱਲੀ ਤੋਂ ਲੈ ਕੇ ਜਿਹੜਾ ਹੈਗਾ ਉਹ ਜੰਮੂ ਕਸ਼ਮੀਰ ਅਤੇ ਹੋਰ ਥਾਵਾਂ ਦੇ ਵਿੱਚ ਜਿਹੜੀਆਂ ਰੇਲਵੇ ਸਟੇਸ਼ਨ ਰੇਲਵੇ ਟ੍ਰੇਨਸ ਜਿਹੜੀਆਂ ਨੇ ਉਹ ਜਾਣਗੀਆਂ, ਤੇ ਉਸ ਤੋਂ ਲਹਿਦਾ ਜਿਹੜੀਆਂ ਲੋਕਲ ਟ੍ਰੇਨਾਂ ਜਿਹੜੀਆਂ ਨੇ, ਜੋ ਕਿ ਆਮ ਰੂਟੀਨ ਦੇ ਉੱਪਰ ਚੱਲਦੀਆਂ ਨੇ, ਉਸ ਦੇ ਲਈ ਵੱਖਰੀ ਲਾਈਨ ਜਿਹੜੀ ਹੈਗੀ ਹੈ ਉਹ ਬਣਾਈ ਹੋਈ ਹੈ। ਤਾਂ ਇਹ ਵੱਖਰੀ ਲਾਈਨ ਹੈਗੀ ਹੈ ਤੇ ਨਾਲ ਹੀ ਜਿਹੜੇ ਨੇ ਅੰਦਰ, ਕੈਮਰਾਮੈਨ ਨੂੰ ਜ਼ਰੂਰ ਕਹੂੰਗਾ ਕਿ ਟਿਕਟ ਘਰ ਜਿਹੜੇ ਨੇ ਉਹ ਬਣਾਏ ਹੋਏ ਨੇ ਬੜੇ ਅੱਛੇ ਤਰੀਕੇ ਦੇ ਨਾਲ, ਉਹ ਵੀ ਚੀਜ਼ਾਂ ਜਿਹੜੀਆਂ ਨੇ ਉਹ ਡਿਵੈਲਪ ਕੀਤੀਆਂ ਗਈਆਂ ਨੇ। ਹਰੇਕ ਪੱਖੋਂ ਜਿਹੜਾ ਹੈਗਾ ਏ ਉਹ ਇਸ ਮਾਡਲ ਨੂੰ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਬਣਾਇਆ ਗਿਆ ਹੈ, ਤਾਂ ਕਿ ਰਵਨੀਤ ਬਿੱਟੂ ਜਦੋਂ ਆਉਣਗੇ, ਦੇਖਣਗੇ ਮਾਡਲ ਨੂੰ, ਤਾਂ ਕੀ ਕੁਝ ਉਹਨਾਂ ਦਾ ਕਹਿਣਾ ਹੋਵੇਗਾ, ਉਹ ਤਾਂ ਜ਼ਰੂਰ ਤੁਹਾਨੂੰ ਪਹਿਲਾਂ ਸੁਣਾਵਾਂਗੇ। ਪਰ ਜੋ ਤੁਹਾਨੂੰ ਇਸ ਵਕਤ ਤਸਵੀਰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਜਲੰਧਰ ਰੇਲਵੇ ਜਿਹੜਾ ਹੈਗਾ ਜਲੰਧਰ ਕੈਂਟ ਰੇਲਵੇ ਸਟੇਸ਼ਨ ਦੀ ਹੈ। ਇਹ ਮੇਨ ਸਟਰਕਚਰ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਦਿਖਾਇਆ ਗਿਆ ਹੈ ਤੇ ਹਾਲ ਫਿਲਹਾਲ ਦੀ ਘੜੀ ਜੋ ਨਕਸ਼ਾ ਜਿਹੜਾ ਹੈਗਾ ਹੈ ਉਹ ਤਿਆਰ ਕੀਤਾ ਗਿਆ ਸੀ ਹੈਗਾ ਹੈ ਔਰ ਮੇਨ ਰੇਲਵੇ ਸਟੇਸ਼ਨ ਦਾ, ਉਹ ਵੀ ਤੁਹਾਨੂੰ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਤੁਸੀਂ ਜ਼ਰੂਰ ਰੇਲਵੇ ਸਟੇਸ਼ਨ ਦਾ ਜਿਹੜਾ ਹੈਗਾ ਹੈ ਉਹ ਨਕਸ਼ਾ ਦੇਖੋ ਕੈਂਟ ਰੇਲਵੇ ਸਟੇਸ਼ਨ ਦਾ। ਇਹ ਅੰਮ੍ਰਿਤਸਰ ਲੁਧਿਆਣਾ ਰੋਡ ਜਿਹੜਾ ਹੈਗਾ ਜੋ ਪਹਿਲਾਂ ਤੁਹਾਨੂੰ ਦਿਖਾਇਆ ਸੀਗਾ ਕਿ ਉਹ ਹੈਗਾ। ਮੇਨ ਐਂਟਰੀ ਜਿਹੜੀ ਹੈਗੀ ਹੈ ਉਹ ਇਹ ਹੈਗੀ ਹੈ। ਇਸ ਐਂਟਰੀ ਤੋਂ ਜਿਹੜਾ ਹੈ ਉਹ ਤੁਸੀਂ ਇਸ ਸਾਈਡ ਤੋਂ, ਕਿਉਂਕਿ ਇਹ ਗ੍ਰੀਨਰੀ ਵਾਲਾ ਤੁਹਾਨੂੰ ਜ਼ਰੂਰ ਮੈਂ ਦਿਖਾਇਆ ਸੀਗਾ ਕਿ ਇਸ ਜਗ੍ਹਾ ਦੇ ਉੱਪਰ ਪੇੜ ਲੱਗੇ ਹੋਣਗੇ, ਇਸ ਜਗ੍ਹਾ ਤੋਂ ਜਿਹੜਾ ਹੈਗਾ ਇਹ ਉਹ ਅੱਗੇ ਨੂੰ ਜਾ ਕੇ ਇਸ ਜਗ੍ਹਾ ਦੇ ਉੱਪਰ ਜਿਹੜਾ ਹੈ ਉਹ ਲੋਕ ਇਸ ਜਗ੍ਹਾ ਤੋਂ ਆਪਣੇ ਜਿਹੜੇ ਨੇ ਉਹ ਵਹੀਕਲ ਅੱਗੇ ਨਹੀਂ ਲਿਜਾ ਸਕਦੇ ਨੇ। ਇਸ ਤੋਂ ਪਹਿਲਾਂ ਵਹੀਕਲ ਜਿਹੜੇ ਨੇ, ਕਿਉਂਕਿ ਇਸ ਸਾਈਡ ਦੇ ਉੱਪਰ ਪਾਰਕਿੰਗ ਸੈਂਟਰ ਵੀ ਬਣਾਇਆ ਹੋਇਆ। ਇਹ ਪਾਰਕਿੰਗ ਸੈਂਟਰ ਤੁਸੀਂ ਦੇਖੋ, ਇਹ ਪਾਰਕਿੰਗ ਸੈਂਟਰ ਹੈ ਅਤੇ ਇਸ ਜਗ੍ਹਾ ਤੋਂ ਐਂਟਰੀ ਜਿਹੜੀ ਹੈਗੀ ਆ ਉਹ ਮੇਨ ਬਿਲਡਿੰਗ ਦੇ ਵਿੱਚ, ਸਿਟੀ ਸਾਈਡ ਬਿਲਡਿੰਗ ਜਿਹੜੀ ਹੈਗੀ ਹੈ, ਜਿਸ ਜਗ੍ਹਾ ਦੇ ਉੱਪਰ ਮੇਨ ਟਿਕਟ ਘਰ ਅਤੇ ਹੋਰ ਚੀਜ਼ਾਂ ਹੋਣਗੀਆਂ, ਉਸ ਜਗ੍ਹਾ ਦੇ ਉੱਪਰ ਜਿਹੜੀ ਹੈ ਉਹ ਐਂਟਰੀ ਹੋਵੇਗੀ। ਤਾਂ ਇੱਕ ਹੋਰ, ਕਿਉਂਕਿ ਐਂਟਰੀ ਜਿਹੜੀਆਂ ਨੇ ਉਹ ਦੋ ਬਣਾਈਆਂ ਹੋਈਆਂ ਨੇ। ਪਹਿਲਾਂ ਇਸ ਕੈਂਟ ਰੇਲਵੇ ਸਟੇਸ਼ਨ ਦੇ ਵਿੱਚ ਇੱਕ ਐਂਟਰੀ ਗੇਟ ਸੀਗਾ, ਪਰ ਹੁਣ ਦੋ ਗੇਟ ਬਣਾਏ ਹੋਏ ਨੇ ਤਾਂ ਕਿ ਜੋ ਲੋਕ ਸ਼ਹਿਰ ਵੱਲੋਂ ਆ ਰਹੇ ਨੇ ਜਾਂ ਫਿਰ ਜੋ ਲੁਧਿਆਣੇ ਵੱਲੋਂ, ਫਗਵਾੜੇ ਵੱਲੋਂ ਆ ਰਹੇ ਨੇ, ਉਹਨਾਂ ਦੇ ਲਈ ਲਹਿਦਾ ਰੂਟ ਜਿਹੜਾ ਹੈਗਾ ਉਹ ਬਣਾਇਆ ਹੋਇਆ ਹੈ। ਇਹ ਅੰਮ੍ਰਿਤਸਰ ਲੁਧਿਆਣਾ ਰੂਟ ਹੈਗਾ, ਜਿਸ ਜਗ੍ਹਾ ਤੋਂ ਤੁਸੀਂ ਜਿਹੜਾ ਹੈ ਉਹ ਐਂਟਰੀ ਕਰਦੇ ਹੋ ਜਲੰਧਰ ਕੈਂਟ ਰੇਲਵੇ ਸਟੇਸ਼ਨ ਦੇ ਵਿੱਚ, ਅਤੇ ਇਸ ਜਗ੍ਹਾ ਦੇ ਉੱਪਰ ਜਾ ਕੇ ਜਿਹੜਾ ਹੈਗਾ ਸਭ ਤੋਂ ਪਹਿਲਾਂ ਹੀ ਤੁਹਾਨੂੰ ਪਾਰਕਿੰਗ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੋਊਗੀ। ਪਾਰਕਿੰਗ ਆਪਣੀ ਗੱਡੀਆਂ ਤੁਸੀਂ ਪਾਰਕ ਕਰ ਸਕਦੇ ਹੋ ਤੇ then ਉਸ ਤੋਂ ਬਾਅਦ ਤੁਸੀਂ ਅੱਗੇ ਜਿਹੜਾ ਹੈਗਾ ਉਹ ਜਾ ਕੇ ਮੇਨ ਐਂਟਰੀ ਜਿਹੜਾ ਹੈਗਾ ਹੈ ਉਹ ਉਸ ਜਗ੍ਹਾ ਦੇ ਉੱਪਰ ਐਂਟਰ ਕਰਦੇ ਹੋ ਅਤੇ ਫਰਦਰ ਜੋ ਲਾਈਨਸ ਜਿਹੜੀਆਂ ਨੇ ਉਹ ਟ੍ਰੇਨ ਦੀਆਂ ਦਿਖਾਈਆਂ ਹੋਈਆਂ ਨੇ, ਉਹ ਵੀ ਤੁਹਾਨੂੰ ਜ਼ਰੂਰ ਮੈਂ ਫਰਦਰ ਪਹਿਲਾਂ ਦਿਖਾਉਣ ਦੀ, ਜੋ ਮਾਡਲ ਬਣਾਇਆ ਹੋਇਆ ਉਸ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀਗੀ ਕਿ ਕਿੰਨੀਆਂ ਕੁ ਲਾਈਨਾਂ ਜਿਹੜੀਆਂ ਨੇ ਉਹ ਬਣਾਈਆਂ ਹੋਈਆਂ ਨੇ। ਇਹ ਤੁਸੀਂ ਲਾਈਨਸ ਜਿਹੜੀਆਂ ਨੇ ਉਹ ਹੈਗੀਆਂ ਨੇ ਉਹ ਬਣਾਈਆਂ ਹੋਈਆਂ ਨੇ ਤੇ ਨਾਲ ਮੇਨ ਜੋ ਸਟਰਕਚਰ ਐਕਚੁਅਲ ਦੇ ਵਿੱਚ ਦਿਖਣਾ ਹੈਗਾ ਹੈ ਕੈਂਟ ਸਟੇਸ਼ਨ ਦਾ, ਉਹ ਕਿਹੋ ਜਿਹਾ ਹੋਵੇਗਾ, ਕਿਉਂਕਿ ਵਰਲਡ ਕਲਾਸ ਰੇਲਵੇ ਸਟੇਸ਼ਨ ਜਿਹੜਾ ਹੈ ਉਹ ਬਣਾਇਆ ਜਾ ਰਿਹਾ ਹੈ ਜਲੰਧਰ ਕੈਂਟ ਨੂੰ, ਤਾਂ ਕੀ ਐਕਚੁਅਲ ਦੇ ਵਿੱਚ ਦਿੱਖ ਹੋਵੇਗੀ ਉਹ ਤੁਸੀਂ ਇਹ ਜ਼ਰੂਰ ਦੇਖੋ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਹੈ ਉਹ ਜਲੰਧਰ ਕੈਂਟ ਜਿਹੜਾ ਹੈ ਉਹ ਰੇਲਵੇ ਸਟੇਸ਼ਨ ਜਿਹੜਾ ਹੈ ਉਹ ਦੇਖਣ ਨੂੰ ਮਿਲੇਗਾ। ਅੰਦਰ ਦਾ ਜੋ ਏਰੀਆ ਹੈਗਾ ਹੈ ਉਹ ਇਸ ਤਰੀਕੇ ਦੇ ਨਾਲ ਹੋਵੇਗਾ। ਹਾਲ ਫਿਲਹਾਲ ਦੀ ਘੜੀ ਕੰਸਟਰਕਸ਼ਨ ਚੱਲ ਰਹੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਤਸਵੀਰ, ਮੈਂ ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਕਿ ਜ਼ਰੂਰ ਦਿਖਾਵੇ। ਇਹ ਹਾਲ ਫਿਲਹਾਲ ਦੀ ਘੜੀ ਇਸ ਤਰੀਕੇ ਦੇ ਨਾਲ ਹੈ, ਪਰ ਜਦੋਂ ਪ੍ਰੋਪਰ ਤਰੀਕੇ ਦੇ ਨਾਲ ਰੇਲਵੇ ਸਟੇਸ਼ਨ ਤਿਆਰ ਹੋਵੇਗਾ ਤੇ ਇਸ ਤਰੀਕੇ ਦੇ ਨਾਲ ਤੁਹਾਨੂੰ ਜਿਹੜਾ ਹੈ ਉਹ ਐਂਟਰੀ ਗੇਟ ਦੇਖਣ ਨੂੰ ਜਿਹੜਾ ਹੈ ਉਹ ਅੰਦਰ ਵੜਦੇ ਸਾਰ ਜ਼ਰੂਰ ਦੇਖਣ ਨੂੰ ਮਿਲੇਗਾ। ਐਂਡ then ਜਿਸ ਜਗ੍ਹਾ ਦੇ ਉੱਪਰ ਤੁਸੀਂ ਰੇਲ ਖੜੀਆਂ ਹੁੰਦੀਆਂ ਨੇ, ਜਿਸ ਜਗ੍ਹਾ ਤੋਂ ਤੁਸੀਂ ਰੇਲਵੇ ਸਟੇਸ਼ਨ ਵੱਲ ਟ੍ਰੇਨਾਂ ਦੇ ਵਿੱਚ ਚੜ੍ਹਨਾ ਹੈ, ਤੇ ਇਹ ਮੇਨ ਇਸ ਤੋਂ ਅੱਗੇ ਇਸ ਸਾਈਡ ਦਾ ਜਿਹੜਾ ਹੈਗਾ ਉਹ ਸਟਰਕਚਰ ਹੋਵੇਗਾ। ਐਂਡ then ਇਹ ਅੰਦਰ ਦਾ ਜਿਹੜਾ ਹੈਗਾ ਉਹ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈ ਉਹ ਦਿਖਾਇਆ ਜਾਵੇਗਾ। ਤੇ ਇਹ ਜੋ ਤੁਸੀਂ ਤਸਵੀਰ ਦੇਖ ਰਹੇ ਹੋਗੇ, ਬੜੀ ਖਾਸ ਤਸਵੀਰ, ਪਿਆਰੀ ਤਸਵੀਰ ਹੈ। ਪੰਜਾਬ ਨੂੰ ਕਿਵੇਂ ਰੇਲਵੇ ਸਟੇਸ਼ਨ ਦੇ ਵਿੱਚ ਰਿਪਰੈਜ਼ੈਂਟ ਕਰਨਾ ਹੈ, ਜੋ ਲੋਕ ਅਲੱਗ ਸਟੇਟ ਤੋਂ ਆਉਂਦੇ ਨੇ ਉਹਨਾਂ ਨੂੰ ਕਿਵੇਂ ਪਤਾ ਲੱਗੇ ਪੰਜਾਬ ਦੇ ਬਾਰੇ, ਤਾਂ ਉਸ ਤਰੀਕੇ ਦੀ ਦਿੱਖ ਦਿਖਾਉਣ ਦੇ ਲਈ ਵੀ ਬੜੀ ਅੱਛੀ ਤਸਵੀਰਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ। ਸ਼ਹੀਦ ਭਗਤ ਸਿੰਘ ਹੋਰਾਂ ਦੇ ਕਲਚਰ ਆਫ ਪੰਜਾਬ ਦੀ ਤਸਵੀਰ ਜਿਹੜੀ ਹੈਗੀ ਹੈ ਉਹ ਲਗਾਈ ਜਾਵੇਗੀ। ਇਹ ਰੇਲਵੇ ਸਟੇਸ਼ਨ ਦਾ ਜਿਹੜਾ ਹੈਗਾ ਹੈ ਉਹ ਡਿਪਾਰਚਰਸ ਏਰੀਆ ਦੇ ਵਿੱਚ ਲਗਾਇਆ ਜਾਵੇਗਾ। ਕੀ ਕੁਝ ਖੇਡਿਆ ਜਾਂਦਾ ਹੈ ਪੰਜਾਬ ਦੇ ਵਿੱਚ ਉਹ ਜਿਹੜਾ ਲਗਾਇਆ ਜਾਵੇਗਾ। ਤੇ ਮੇਨ ਫੁੱਲ ਫਲੈਜ ਜਿਹੜਾ ਜਿਹੜਾ ਹੈਗਾ ਰੇਲਵੇ ਜੋ ਪੂਰਾ ਬਣਾਇਆ ਗਿਆ ਹੈ ਉਸ ਦਾ ਨਕਸ਼ਾ ਜਿਹੜਾ ਹੈ ਉਹ ਤੁਹਾਨੂੰ ਦਿਖਾਉਣ ਦੀ ਅਸੀਂ ਪ੍ਰੋਪਰ ਤਰੀਕੇ ਦੇ ਨਾਲ ਕੋਸ਼ਿਸ਼ ਕੀਤੀ ਹੈ। ਮੇਨ ਖਾਸ ਜੋ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿਵੇਂ ਦਾ ਜਿਹੜਾ ਹੈ ਉਹ ਜਲੰਧਰ ਕੈਂਟ ਰੇਲਵੇ ਸਟੇਸ਼ਨ ਹੋਵੇਗਾ। ਹਾਲਾਂਕਿ ਤਸਵੀਰਾਂ ਪਹਿਲਾਂ ਵੀ ਤੁਹਾਨੂੰ ਦਿਖਾਈਆਂ ਸੀ, ਪਰ ਹੁਣ ਕਿਉਂਕਿ ਕੁਝ ਹੀ ਸਮਾਂ ਰਹਿ ਗਿਆ ਹੈ, ਕੁਝ ਸਮੇਂ ਦੇ ਬਾਅਦ ਇਹ ਰੇਲਵੇ ਸਟੇਸ਼ਨ ਜਲੰਧਰ ਦਾ ਜਲੰਧਰ ਕੈਂਟ ਰੇਲਵੇ ਸਟੇਸ਼ਨ ਜਿਹੜਾ ਹੈ ਉਹ ਆਮ ਲੋਕਾਂ ਦੀ ਸੇਵਾ ਦੇ ਵਿੱਚ ਜਿਹੜਾ ਹੈ ਉਹ ਵਰਤਿਆ ਜਾਵੇਗਾ। ਪਰ ਉਸ ਤੋਂ ਪਹਿਲਾਂ ਜਿਹੜਾ ਹੈਗਾ ਉਹ ਰੇਲ ਮੰਤਰੀ ਜਿਹੜੇ ਨੇ ਅਤੇ ਰਵਨੀਤ ਬਿੱਟੂ ਹੋਰੀ ਜਿਹੜੇ ਨੇ ਉਹ ਆਣਗੇ ਅਤੇ ਇੰਸਪੈਕਸ਼ਨ ਕਰਨਗੇ ਪੂਰੇ ਰੇਲਵੇ ਸਟੇਸ਼ਨ ਦਾ, ਕੀ ਕੁਝ ਕਮੀਆਂ, ਕੀ ਕੁਝ ਜਿਹੜੀਆਂ ਨੇ ਉਹ ਬੜ੍ਹਤ ਇਸ ਰੇਲਵੇ ਸਟੇਸ਼ਨ ਦੇ ਵਿੱਚ ਜਿਹੜੀ ਹੈ ਉਹ ਹੋ ਰਹੀ ਹੈ, ਉਸ ਬਾਰੇ ਜਿਹੜੀ ਹੈ ਉਹ ਜਾਣਕਾਰੀ ਵੀ ਰਵਨੀਤ ਬਿੱਟੂ ਹੋਰੀ ਦੇਣਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar cantt.